ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ, ਤਿੰਨੇ ਹੀ ਬਾਈ ਤਾਜ਼ੀਆਂ ਸੂਈਆਂ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਪੁੱਛ ਲੈਣੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ ਜੀ।
ਹੋਰ ਠੀਕ ਹੋ? ਵਧੀਆ ਜੀ, ਵਧੀਆ ਚੱਲੀ ਜਾਂਦਾ ਕੰਮ ਕਾਰ?
ਹਾਂ, ਬਹੁਤ ਵਧੀਆ ਬਈ, ਕੰਮ ਹੋ ਗਿਆ ਚੱਲਦਾ ਡਾਕਟਰ। ਜਦੋਂ ਬਹਿੜਾ ਆਉਂਦੀਆਂ ਆਪਣੇ ਤਾਂ ਘੰਟੇ ਖੰਡ 'ਚ ਹੀ ਵਿਕ ਜਾਂਦੀਆਂ।
ਮੁੱਲ ਵੀ ਜਾਇਜ਼ ਹੁੰਦੇ ਆ।
ਮੁੱਲ ਡਾਕਟਰ ਆਪਾਂ ਜਾਇਜ਼ ਕਰਦੇ ਹਾਂ, ਮੁੱਲ ਪਹਿਲਾਂ ਤੋਂ ਨਹੀਂ ਵਾਅਦੇ ਕਰਦੇ।
ਹੂੰ
ਇੱਕ ਬੰਦਾ ਕਹਿੰਦਾ ਵੀਰੇ ਤੇਰੇ ਸਾਰਿਆਂ ਨੂੰ ਮੁੱਲ ਜਾਇਜ਼ ਹੁੰਦੇ ਆ, ਪੋਹਿਆ ਮਾਨ ਰੱਖ ਹੀ ਦੇਣੀਆਂ ਹੁੰਦੀਆਂ, ਆਪਣਾ ਕੋਈ ਜਾਇਜ਼ ਮਾਇਜ਼ ਨਾ ਪਹਿਲਾਂ ਦੇਣੀ।
ਹੂੰ ਉਹਦੇ ਵੇਚਣ ਵਾਲਾ ਭਰਾ ਵੀ ਲੈ ਜਾਣਾ।
ਬਾ ਵੇਚਣ ਵਾਲੇ ਬੰਦੇ ਵੱਧ ਲਿਆਂਦੇ ਤਾਂ ਹੁਣ ਫੋਨ ਤੇ ਆਪਾਂ ਮੁੱਲ ਨਹੀਂ ਕਰਦੇ, ਨਹੀਂ ਅੱਗੇ ਆਪਾਂ ਵੀਡੀਓ 'ਚ ਮੁੱਲ ਕਰਦੇ ਸੀ। ਉਹ ਵੇਚਣ ਵੂਚਣ ਵਾਲੇ ਬੰਦੇ ਬਹੁਤ ਲੈ ਜਾਂਦੇ ਵਹਿੜਾਂ ਆਪਾਂ ਤੋਂ।
ਠੀਕ ਆ ਬਾਈ। ਤਿੰਨ ਕੰਮ ਨੇ ਅੱਜ।
ਅੱਜ ਤਿੰਨ ਗਾਈਆਂ, ਤਿੰਨੇ ਸੂਈਆਂ ਸਵਾਈਆਂ, ਇੱਕ ਰਾਤ ਦੀ ਸੂਈ ਆ, ਇੱਕ ਕੱਲ ਤੜਕੇ ਦੀ ਹੈ, ਦੁਪਹਿਰ ਦੀ ਆ, ਤੇ ਉਹ ਪਰਸੋਂ ਆਈ, ਮੈਨੇ ਕਹੋ ਵੀ ਉਹਨੂੰ ਇਹ ਦੂਜਾ ਤੀਜਾ ਦਿਨ ਸੂਈ ਨੂੰ ਆ।
ਠੀਕ ਹੈ ਬਾਈ,
ਹਾਂ, ਆਪਣੇ ਕੋਲ ਮਨ ਸਾਰੇ ਪਸ਼ੂ ਰਾਤ ਹੀ ਆਏ ਆ।
ਠੀਕ ਹੈ ਬਾਈ। ਨਾਮ ਤੇ ਐਡਰੈਸ ਬੋਲ ਦਿਓ।
ਛੰਨਾ ਗੁਲਾਬ ਸਿੰਘ ਪਿੰਡ ਹੈ, ਸੰਗਾਰਾ ਨਾਂ ਹੈ, ਤਪਾ ਤਹਿਸੀਲ ਹੈ, ਬਰਨਾਲਾ ਜ਼ਿਲ੍ਹਾ ਹੈ।
ਹੂੰ ਹੂੰ ਠੀਕ ਹੈ, ਨੇੜੇ ਪਿੰਡ ਬਾਈ।
ਨੇੜੇ ਆਪਾਂ ਨੂੰ ਡਾਕਟਰ ਭਦੌੜ ਰਹਿ ਗਿਆ।
ਮੋਬਾਈਲ ਨੰਬਰ ਬੋਲ ਦਿਓ।
95014 33579। ਹਾਂ, ਬਾਕੀ ਡਾਕਟਰ ਇੱਕ ਗੱਲ ਐ, ਜਦੋਂ ਵੀ ਅਗਲੇ ਨੇ ਪਸ਼ੂ ਲੈਣਾ ਹੈ, ਹੁਣ ਆਪਣੀਆਂ ਸਾਰੀਆਂ ਵਹਿੜਾਂ ਲਿਆਂਦੀਆਂ ਵਾਂ, ਕੋਈ ਆਪਣੀ ਘਰ ਦੀ ਨਹੀਂ ਨਾ।
33579। ਹੂੰ ਹੂੰ ਹੂੰ
ਆਪਾਂ ਅਗਲੇ ਨੂੰ ਐ ਕਹਿੰਦਾ ਜਿਵੇਂ ਪਰ ਆਪਾਂ ਨੂੰ ਮਾਲਕ ਕਹਿੰਦਾ ਆਪਾਂ ਉਵੇਂ ਕਹਿ ਕੇ ਦੇਣੀ ਆ, ਆਪਦੀ ਨਿਰਖ ਪਰਖ ਕੇ ਲੈ ਜੇ ਜਦੋਂ ਵੀ ਲਿਆਣੀ ਹੈ। ਕੋਈ ਦੁੱਧ ਹੁਣ ਮੰਨ ਕੇ ਨੂੰ 20 ਕਹਿੰਦਾ 20 ਕਹਿਣਾ, ਜੇ ਕੋਈ 25 ਕਹਿੰਦਾ 25 ਕਹਿ ਕੇ ਦੇਣਾ। ਬਸ ਆਪਦੀ ਦੇਖ ਲੈ, ਮੁੜ ਕੇ ਲਾਂਭਾ ਨਾ ਦੇਵੇ ਵੀ ਵੀਰੇ ਸਾਡੇ ਤੋਂ ਤੁਹਾਨੂੰ ਘਰੋਂ ਲਗਾਏ ਆ।
ਠੀਕ ਹੈ ਜੀ।
ਹੁਣ ਸਾਡੀਆਂ ਵੀ ਲਿਆਂਦੀਆਂ ਵਾ, ਤੇ ਕਿਉਂ ਲਾਂਭਾ ਦਿੰਦੀ ਨਹੀਂ।
ਸਹੀ ਗੱਲ ਆ ਬਾਈ।
ਬਸ ਆਪਦੀ ਜਦੋਂ ਲੈਣੀ ਆ ਨਿਰਖ ਪਰਖ ਕੇ ਲੈ ਜੇ, ਜਦੋਂ ਆਪਣੇ ਘਰੋਂ ਬਾਗੀ ਆਪਣਾ ਕੋਈ ਆਪਣੀ ਤਸੱਲੀ ਕੋਈ ਨਹੀਂ, ਉਸ ਤੋਂ ਬਾਅਦ ਆਪਣੀ ਘਰ ਘਰ ਦੀ ਜ਼ਿੰਮੇਵਾਰੀ ਹੈ।
ਬਹੁਤ ਠੀਕ ਹੈ, ਓਕੇ ਬਾਈ, ਠੀਕ ਹੈ,
ਹਾਂ, ਜਿਵੇਂ ਆਪਾਂ ਨੂੰ ਮਾਲਕਾਂ ਨੇ ਕਹਿਤਾ ਆਪਾਂ ਉਵੇਂ ਕਹਿਣਾ।
ਠੀਕ ਹੈ ਜੀ।
ਦੋ ਆਪਣੇ ਘਰੇ ਸੂਈਆਂ ਮੰਨ, ਇੱਕ ਸੂਈ ਸਵਾਈ ਆਈ ਆਪਣੇ ਕੋਲ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ?
ਇਹ ਡਾਕਟਰ ਪਹਿਲਾਂ ਨਾ ਵੈੜ ਹੈ ਦੂਜੇ ਨਾਲ ਕੀ ਹੈ ਸੂਆ ਪਹਿਲਾ।
ਠੀਕ ਆ, ਕਦੋਂ ਸੂਈ ਹੈ?
ਹਾਂ, ਇਹ ਤੜਕੇ ਦੇ ਸੂਈ ਆ 5 ਵਜੇ ਮੰਨ ਦਾ 5-6 ਕਿਲੋ ਬੋਹਾ ਕੱਢਿਆ ਤੇ ਬੱਚਾ ਮਗਰਾ। ਜੇਰ ਜੂਰ ਦਿਖਾ ਦਿਓ, ਪਈ ਆ ਬੱਠਲ 'ਚ।
ਜੇਰ ਬਾਈ ਬੱਠਲ ਦੇ ਵਿੱਚ ਰੱਖੀ ਬੈਠਾ, ਕੰਪਲੀਟ ਆ ਹਨਾ।
ਹਾਂ ਹਾਂ, ਜੇਰ ਜੂਰ ਬੱਠਲ 'ਚ।
ਤੇ ਬੱਚਾ ਬੱਚਾ ਦੇਤਾ ਹੈ। ਠੀਕ ਹੈ, ਠੀਕ ਹੈ ਬਾਈ।
ਹਾਂ ਡਾਕਟਰ, ਬਹਿੜ ਊਂ ਚੰਗੀ ਬਹੁਤ ਹੈ। ਹਾਂ, ਬਹਿੜ ਬਣੂ ਬਣੂ ਵੀ ਚੰਗੀ, ਬਾਕੀ ਊਂ ਵੀ ਬਹਿੜ ਸਾਫ ਸੁਥਰੀ ਬਹੁਤ ਆ ਡਾਕਟਰ।
ਆਰਡਰ ਬੜਾ ਕਮਾਲ ਦਾ ਨਾ, ਬਹੁਤ ਸੋਹਣਾ ਆਰਡਰ ਬਾਈ।
ਹਾਂ ਡਾਕਟਰ, ਬਹਿੜ ਹੀ ਬਾਹਲੀ ਚੰਗੀ ਹੈ। ਹਾਂ,
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਵਾਈ ਚੁਈ ਕਿਵੇਂ ਆ?
ਚਵਾਈ ਡਾਕਟਰ ਆਪਾਂ ਧਾਰਾਂ ਮਾਰ ਕੇ ਦਿਖਾ ਦਾਂਗੇ ਵੀਡੀਓ 'ਚ, ਕੋਈ ਚੱਕਰ ਨਹੀਂ। ਹਾਂ, ਬਾਕੀ ਊਂ ਵੀ ਨਸਲ ਨੁਸਲ ਬਹੁਤ ਹੈ।
ਹੋ
ਬਾਕੀ ਡਾਕਟਰ ਚੌਂਕ ਚੌਂਕ ਦੇ ਬਹਿੜ ਦੀ ਲੈ ਲੈ ਕੱਦ ਵੀ ਫੁੱਲ ਆ ਡਾਕਟਰ, ਐਂ ਬਰਾਬਰ ਖੜੇ ਤੋਂ ਪਤਾ ਲੱਗਦਾ।
ਕੱਦ ਵੀ ਫੁੱਲ ਆ ਯਾਰ ਹਨਾ।
ਹਜੇ ਤਾਂ ਸੂਆ ਮੰਨਿਆ ਕਿ ਜੇ ਕਿਤੇ ਗੱਭਣ ਦਿਖਾਉਣੀ ਨਾ ਬਹਿੜ ਵੀਡੀਓ 'ਚ, ਬਹਿੜ ਨੇ ਵਾਕਈ ਕਹਿਣਾ ਵਾਕਈ ਚੰਗੀ ਹੈ।
ਲੈ ਬਾਈ। ਸਹੀ ਗੱਲ ਆ।
ਹਾਂ
ਖੋਲ ਦੇ ਬਾਈ, ਤੋੜ ਕੇ ਦਿਖਾ ਦਈਏ ਮਾੜੀ। ਕੱਦ ਫੁੱਲ, ਆਰਡਰ ਕਮਾਲ ਦਾ, ਥਣ ਬਹੁਤ ਚੰਗਾ ਲੱਗਿਆ, ਚਵਾਈ ਵੀ ਬਾਈ ਕਹਿੰਦਾ ਨੰਬਰ 1 ਆ। ਤੋਰਾ ਤਾਰਾ ਚੈੱਕ ਕਰੋ ਬਾਈ ਬੈੜ ਦਾ, ਕਮਾਲ ਦਾ, ਕਿਆ ਬਾਤ ਆ।
ਪਹਿਲਾ ਸੂਆ ਹੈ?
ਪਹਿਲਾ ਸੂਆ ਡਾਕਟਰ। ਹਾਂ। ਬਾਕੀ ਡਾਕਟਰ ਚੌਂਕ ਚੌਂਕ ਸਾਰਾ ਕੁਝ ਦਿਖਾ ਦੀ ਵਹਿੜ ਦੀ, ਬਹੁਤ ਸਾਫ ਸੁਥਰੀ ਵਹਿੜ ਹੈ।
ਕਿਆ ਬਾਤ। ਠੀਕ ਆ।
ਹਾਂ।
ਫੇਸ ਕਰਮ ਵਾਲੀ ਦਾ ਬੜਾ ਪਿਆਰਾ ਬਈ, ਫੇਸ ਦੇਖੋ, ਫੇਸ ਬਹੁਤ ਥੋੜਾ ਬੱਚੇ ਦਾ ਕਰਦੀ ਹੈ।
ਬੱਚੇ ਦਾ ਕਰਦੀ ਹੈ ਡਾਕਟਰ ਥੋੜਾ ਜਿਹਾ।
ਅਡਰ ਬਾਈ ਕਮਾਲ ਦਾ ਅਡਰ, ਨੇੜੇ ਤੋਂ ਚੈੱਕ ਕਰੋ, ਬਹੁਤ ਬਣਾਵਟ ਬਹੁਤ ਚੰਗੀ ਹੈ ਨਾ ਲੇਵੇ ਦੀ ਯਾਰ।
ਡਾਕਟਰ ਲੇਵਾ ਨਾ ਮੰਨ ਕੇ ਚੱਲੋ, ਲੇਵਾ ਬਹੁਤ ਚੰਗਾ, ਨਾ ਤਾਂ ਇਹ ਲੇਵਾ ਛੇਤੀ ਟੁੱਟੇ ਟੱਟੇ। ਹਾਂ, ਪੱਕੇ ਲੇਵੇ ਦੀ ਵਹਿੜ ਆ ਪੂਰੀ।
ਸਹੀ ਗੱਲ ਆ, ਨਾ ਛੇਤੀ ਪ੍ਰੋਬਲਮ ਆਵੇ ਹਨਾ ਕੋਈ ਮਸਟਰਸ ਵਗੈਰਾ ਦੀ, ਕਿਉਂ ਗੋਦ ਜੀ ਚਲੇ ਵਾ।
ਹਾਂ, ਜਮੇ ਹੀ ਨਹੀਂ ਹੁੰਦੀ ਡਾਕਟਰ ਇਹਨੂੰ।
ਧਾਰਾਂ ਮਾਰਦੇ ਬਾਈ ਕਮਾਲ ਦਾ। ਬਾਕੀ ਚਵਾਈ ਦਿਖਾਉਣ ਲੈ, ਚਵਾਈ ਬੜੀ ਚੰਗੀ ਹੈ ਨਾ।
ਡਾਕਟਰ ਚੋਣ ਵਹਿੜ ਦਾ ਬਹੁਤ ਚੰਗਾ ਡਾਕਟਰ, ਥਣ ਵੀ ਬਹੁਤ ਚੰਗਾ। ਥਣ ਸਿਰ ਦੀ ਡਾਕਟਰ ਚਵਾਈ ਹੋਣੀ ਹੈ ਵਹਿੜ ਦੀ।
ਸਹੀ ਗੱਲ ਆ ਬਾਈ।
ਲਓ।
ਕਿਆ ਬਾਤ ਆ, ਚਵਾਈ ਬੜੀ ਚੰਗੀ ਆ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ, ਚੋਣ ਬੜਾ ਚੰਗਾ ਯਾਰ ਚਵਾਈ ਦਾ।
ਲੈ ਡਾਕਟਰ ਚਵਾਈ ਤਾਂ ਬਾਹਲੀ ਚੰਗੀ ਨੇ, ਜਿਵੇਂ ਪਹਿਲਾਂ ਵਹਿੜ ਆ ਕੋਈ ਵਾਸਤਾ ਹੀ ਨਹੀਂ ਡਾਕਟਰ। ਹਾਂ, ਬਹੁਤ ਚੰਗਾ ਚੋਣ ਚਾਣ ਲੱਗਿਆ ਲੈ।
ਸਹੀ ਗੱਲ ਆ ਬਾਈ, ਚਵਾਈ ਤਾਂ ਨੰਬਰ 1 ਆ, ਉਂਗਲ ਵਰਗੀ ਧਾਰ ਵਰਦੀ ਹੈ ਕਰਮ ਵਾਲੀ ਦੀ।
ਲੈ ਡਾਕਟਰ ਦੱਸਦੀ ਆ ਮੈਟ ਤੇ ਵੀ ਧਾਰਾਂ ਪਾਈ ਦੀਆਂ।
ਲੈ ਬਾਈ ਦੇਖੋ ਕਿੰਨੀਆਂ ਕੁ ਧਾਰਾਂ ਮਾਰੀਆਂ, ਲੈ ਗੜਬੀ ਦੁੱਧ ਦੀ ਮਾਰੀ ਕੱਢ ਕੇ ਬਾਹਰ।
ਲੈ ਲੈ ਬਾਕੀ ਡਾਕਟਰ ਥਣ ਥੁਣ ਬੜਾ ਚੰਗਾ ਲੱਗਿਆ, ਆਪਾਂ ਸਮਾਰ ਕੇ ਦਿਖਾ ਦੀ।
ਸਹੀ ਗੱਲ ਆ ਬਾਈ। ਅਡਰ ਦੇਖੋ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਆ ਪੂਰੇ ਗੈਪ ਤੇ ਚਵਾਈ।
ਬਾਕੀ ਡਾਕਟਰ ਵੱਡੀ ਗੱਲ ਕੀ ਆ, ਥਣ ਦੀ ਰੇ ਜਗਾੜ ਬੜਾ ਚੰਗਾ ਵੱਛੀ ਦਾ। ਲੈ ਲਓ ਲਓ, ਥਣ ਥੁਣ ਦੇ ਡਾਕਟਰ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ ਆ ਪੂਰਾ, ਚਾਰੇ ਥਾਣੀ ਬਹੁਤ ਬਿੱਥੀ ਤੇ ਆ, ਦੇਖ ਲਓ ਸਮਾਰ ਕੇ ਦਿਖਾ ਦੇ ਲੈ।
ਸਹੀ ਗੱਲ ਆ ਬਾਈ, ਕਿਆ ਬਾਤ। ਵਿੱਤੀ ਤੇ ਕਮਾਲ ਆਰਡਰ ਬਾਈ।
ਬਾਕੀ ਡਾਕਟਰ ਹੱਥ ਨੂੰ ਬੈਠ ਨਾ ਬਣ ਹੋਰ ਬਹੁਤ ਜਾਣਾ, ਹੁਣ ਤਾਂ ਐ ਆਪਣੀ ਤੜਕੇ ਦੀ ਮੰਨ 3-4 ਕਿਲੋ ਬੋਲਾ ਕੱਢਿਆ ਹੋਇਆ ਇਹਦਾ।
ਠੀਕ ਆ।
ਲੈ
ਦੁੱਧ ਤਾਂ ਦੇ ਦੂ ਚੰਗਾ ਹਨਾ।
ਡਾਕਟਰ ਦੁੱਧ ਆ ਮੇਰੇ ਹਿਸਾਬ ਨਾਲ ਨਾ ਬੜਾ, ਆਪਾਂ ਜਿਵੇਂ ਆਪਾਂ ਕਹਿੰਦੇ ਪਹਿਲਾਂ ਵੱਛੀ ਆ, ਦੁੱਧ ਨਾ ਬੜਾ ਚਾਹੀਦਾ ਇਹਨੂੰ 23-24 ਕਿਲੋ।
ਕਿਆ ਬਾਤ ਆ ਬਾਈ, ਮੂਹਰੋਂ ਵੀ ਲੇਵਾ ਲੂਆ ਬਹੁਤ ਆ ਯਾਰ।
ਹਾਂ, ਬਾਕੀ ਡਾਕਟਰ ਊਂ ਬਾਹਰ ਦਿਖਾ ਦੇ, ਚੌਂਕ ਚੌਂਕ ਬੜੀ ਆ ਵੱਛੀ ਲੈ।
ਫੇਸ ਬੜਾ ਚੰਗਾ ਹਨਾ।
ਹਾਂ, ਨਸਲ ਨੁਸਲ ਬਹੁਤ ਆ ਡਾਕਟਰ।
ਸਹੀ ਗੱਲ ਆ ਬਾਈ।
ਬਾਕੀ ਡਾਕਟਰ ਨਾ ਬੱਚਾ ਦੁੱਧ ਕੋਈ ਵੀ ਆਪਾਂ ਨਸਲ ਵਾਲਾ ਦੁੱਧ ਹੀ ਦਿੰਦਾ। ਬਾਕੀ ਊਂ ਵੀ ਹਾਲੇ ਡਾਕਟਰ ਕੱਦ ਵਿੱਦ ਬਹੁਤ ਆ ਬੈਠਦਾ ਲੈ।
ਲੈ ਬਾਈ ਬਰਾਬਰ ਖੜਾ, ਉਹ ਉਸ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾ ਲਿਓ।
ਲੈ ਕੱਦ ਕੁੱਦ ਬਹੁਤ ਆ। ਹਾਂ, ਜਿੱਧਰ ਦੀ ਡਾਕਟਰ ਮਰਜੀ ਬਹਿ ਜੀ, ਊਂ ਨੀ ਕੋਈ ਚੱਕਰ ਲੈ। ਲਓ ਜਮਾ ਹੀ ਨਹੀਂ ਕਹਿੰਦੀ ਡਾਕਟਰ ਕੋਲ ਲੈ।
ਕਹਿੰਦੀ ਕੁਛ ਨਹੀਂ ਹੈ ਨਾ ਗਰਮ ਵਾਲੀ।
ਲੈ ਮੁੱਲ ਡਾਕਟਰ ਫੋਨ ਤੇ ਕਰਾਂਗੇ ਜਾਇਜ਼।
ਤੇ ਮੁੱਲ ਕੀ ਇਹਦਾ ਜਾਇਜ਼ ਆ?
ਲੈ ਤੂੰ ਲੇਵਾ ਲੂਵਾ ਦੇ ਥਣ ਦੇ ਡਾਕਟਰ ਬਹੁਤ ਚੰਗਾ ਲੱਗਿਆ ਲੈ।
ਕਿਆ ਬਾਤ ਆ ਬਾਈ, ਠੀਕ ਹੈ।
ਲੈ ਇੱਧਰ ਦੀ ਵਜ੍ਹਾ ਡਾਕਟਰ ਤਾਂ ਨਹੀਂ, ਉੱਧਰ ਦੀ ਵਜ੍ਹਾ ਤਾਂ ਨਹੀਂ, ਕੋਈ ਚੱਕਰ ਹੀ ਨਹੀਂ।
ਠੀਕ ਹੈ ਬਾਈ,
ਹਾਂ, ਮੈਂ ਕਿ ਮੂਹਰ ਦਾ ਲੇਵਾ ਡਾਕਟਰ ਪੂਰਾ ਚੰਗਾ ਲੈ।
ਸਹੀ ਗੱਲ ਆ ਬਾਈ।
ਹਾਂ, ਬਾਕੀ ਤਾਂ ਹੱਥ ਨੂੰ ਡਾਕਟਰ ਨੇ ਬਣ ਬਹੁਤ ਹੀ ਆਉਣਾ ਬੈਠ ਨੇ, ਹਜੇ ਬਿਆ ਤੜਕੇ ਦੇ ਹੀ ਆ।
ਠੀਕ ਆ। ਠੀਕ ਹੈ ਬਾਈ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂਈ ਹੈ,
ਇਹ ਡਾਕਟਰ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਹੈ?
ਇਹ ਡਾਕਟਰ ਕੱਲ ਮੰਨ ਸੂਈ ਹੈ ਆਪਣੇ ਕੋਲ ਆ ਕੇ 11 11:30 ਵਜੇ।
ਠੀਕ ਹੈ।
ਜੇਰ ਜੂਰ ਪ੍ਰੋਪਰ ਸਾਰੀ ਪੈ ਗਈ ਤੇ ਬਾਕੀ ਵੱਛੀ ਬੁੱਛੀ ਦੇ ਡਾਕਟਰ।
ਵੱਛੀ ਦੇਤੀ, ਬੱਚੀ ਬੜੀ ਚੰਗੀ।
ਵੱਛੀ ਹੈ ਡਾਕਟਰ, ਸੀਮਨ ਵੀ ਬੰਦੇ ਨੇ ਆਪਾਂ ਨੂੰ ਨਾਲ ਦਿੱਤਾ ਹੈ।
ਅੱਛਾ।
ਆਹ ਦੇਖ ਲੈ, ਸੀਮਨ ਦਿਖਾ ਦਿਓ ਸਮਾਰ ਕੇ।
ਸਟਰਾ ਵੀ ਬਾਈ ਕੋਲੇ। ਕਿਹੜਾ ਬਾਈ ਇਹ? ਸਪਾਈਕ ਦਾ ਹੈਗਾ, ਸੈਕਸਡ ਸੀਮਨ ਆ।
ਹਾਂ ਡਾਕਟਰ ਵੱਛੀ ਵੀ ਦੱਸਦੀ ਆ ਵੀ ਵਾਕਈ ਚੰਗੀ ਹੈ ਲੈ।
ਠੀਕ ਹੈ ਬਾਈ।
ਦੇ ਵੱਛੀ ਦਾ ਬੂਤੀ ਬਾਤੀ ਦੇ, ਨਸਲ ਨੁਸਲ, ਨੱਕ ਹੈ, ਗੁਲਾਬੀ ਨੱਕ ਹੈ।
ਕਿਆ ਬਾਤ, ਸਹੀ ਗੱਲ ਆ, ਸਹੀ ਗੱਲ ਆ ਬਾਈ ਹਨਾ।
ਹਾਂ, ਬਹੁਤ ਜ਼ਿਆਦਾ ਚੰਗੀ ਵੱਛੀ ਹੈ ਡਾਕਟਰ ਲੈ। ਹੈਰ ਹੂਰ ਦੇ ਵੱਛੀ ਦੀ ਕਿੱਡੀ ਹੈ ਡਾਕਟਰ।
ਫੇਸ ਬੜਾ ਪਿਆਰਾ, ਸਹੀ ਗੱਲ ਆ, ਕਲਰ ਬਹੁਤ ਹੈ।
ਹਾਂ, ਬਾਕੀ ਐ ਨਾ ਡਾਕਟਰ ਇਹ ਚੰਗਾ ਡੰਗਰ ਜੇ ਹੋਵੇ ਬੱਚਾ ਵੀ ਤਾਂ ਹੀ ਚੰਗਾ ਹੁੰਦਾ।
ਕੱਲੀ ਵੱਛੀ ਇਹੋ ਜਿਹੀ ਲੈਣੀ ਹੋਵੇ, ਪਤਾ ਹੀ ਆ ਬਈ ਤੈਨੂੰ ਕਿੰਨੇ ਰੁਪਈਆਂ ਦੀ ਆ ਹਨਾ।
ਡਾਕਟਰ ਇਹ ਵੱਛੀ ਤਾਂ ਮੰਨ ਕੇ ਚੱਲ ਜਾਂਦੇ ਆਪਾਂ ਮੱਲੀ ਵੇਚਣੀ ਹੋਵੇ ਨਾ ਬਾਹਲਾ ਮਹੀਨਾ ਦੁੱਧ ਪਿਆ ਕੇ 20,000 ਦੀ ਵੱਛੀ ਆ ਘੱਟੋ ਘੱਟ ਹੀ।
ਬਾਕੀ ਬੱਚੀ ਦਾ ਰੰਗ ਢੰਗ ਦੇਖ ਲਓ, ਬਾਕੀ ਨਸਲ ਦੇ ਬੱਚੀ ਦੀ, ਸਾਰਾ ਕੁਝ ਹੀ ਕੰਨ ਕੁੰਨ ਦੇ, ਜਾਤ ਜੂਤ ਬਹੁਤ ਆ ਡਾਕਟਰ ਲੈ।
ਸਹੀ ਗੱਲ ਆ, ਸਹੀ ਗੱਲ ਆ। ਉਹ ਆਇਆ ਬਾਈ, ਦੋ ਨਗ ਮਿਲ ਜਾਣੇ ਆ, ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਤਿਆਰ ਹੋ।
ਡਾਕਟਰ ਦੇ ਨਾਲ ਸਾਲ ਦੀ ਨਾਲ ਬੱਚੀ ਤਿਆਰ ਕਰ ਲੈਣੀ ਆ ਬੰਦੇ ਨੇ।
ਸਹੀ ਗੱਲ ਆ। ਬਾਕੀ ਚੰਗੇ ਸੀਮਨ ਦੀ ਆ ਤੇ।
ਹਾਂ, ਬਾਕੀ ਡਾਕਟਰ ਬਹਿੜ ਦਾ ਮਗਰ ਮੂੰਹ ਦਾ ਲੇਵਾ ਹੁਣ ਇਹ ਆਪਣੇ ਮੰਨ ਘੱਟੋ ਘੱਟ 3-4 ਕਿਲੋ ਬੋਹਾ ਕੱਢਿਆ ਵਾ।
ਠੀਕ ਆ।
ਹਾਂ, ਮਗਰ ਮੂੰਹ ਦਾ ਲੇਵਾ।
ਆਰਡਰ ਕਮਾਲ ਦਾ ਹਨਾ।
ਹਾਂ, ਬਹੁਤ ਚੰਗਾ ਡਾਕਟਰ।
ਚਵਾਈ ਚੁਈ ਕਿਵੇਂ ਆ ਜੀ?
ਚਵਾਈ ਆਪਾਂ ਡਾਕਟਰ ਧਾਰਾਂ ਮਾਰ ਕੇ ਦਿਖਾਵਾਂਗੇ ਇਹਦੀਆਂ ਵੀ। ਬਾਕੀ ਲੇਵਾ ਲੂਵਾ ਦਿਖਾ ਦੀ ਵਿਸ਼ਾਂ ਤੋਂ ਡਾਕਟਰ।
ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾ ਦਾਂਗੇ। ਲੇਵਾ ਲੂਵਾ ਕਰਮ ਵਾਲੀ ਦਾ ਚੰਗਾ ਗਾ, ਆਰਡਰ ਚੰਗਾ ਬਾਈ। ਤੋਰਾ ਤਾਰਾ ਚੈੱਕ ਕਰੋ ਬੈਠ ਦਾ ਬਾਈ। ਸੂਈ ਸਵਾਈ ਆ, ਬੱਚਾ ਮਗਰ ਬੱਚੀ।
ਹੱਥ ਨੂੰ ਦੇਖੀ ਡਾਕਟਰ ਨੇ ਬਹਿੜ ਨੇ ਬਣ ਬਹੁਤ ਜਾਣਾ, ਹਜੇ ਤਾਂ ਤੜਕੇ ਦਾ ਵੇਲੇ ਹੀ ਆ, ਹੱਥਾਂ ਨੂੰ ਬਹਿੜ ਨੇ ਬਹੁਤ ਉਤਰਿਆ ਆਉਣਾ ਇਹਨੇ।
ਸਹੀ ਗੱਲ ਆ ਬਾਈ, ਸਹੀ ਗੱਲ।
ਬਾਕੀ ਊਂ ਦੇ ਡਾਕਟਰ ਨਸਲ ਵਾਲੀ ਬਹਿੜ ਹੈ, ਕੋਈ ਜਵਾਨੀ ਵਾਲੀ ਆ, ਦੂਜਾ ਸੂਆ, ਥੋੜਾ ਬੱਚਿਆਂ ਦਾ ਕਰ ਦਿੰਆਂ।
ਹਾਂ,
ਭਾਂਡਾ ਭੂੰਡਾ ਦਿਖਾ ਦੇ ਡਾਕਟਰ ਸਮਾਰ ਕੇ।
ਭਾਂਡਾ ਬਾਈ ਕਰਮ ਵਾਲੀ ਦਾ ਬਹੁਤ ਚੰਗਾ, ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਆ ਬਾਈ। ਕਿਆ ਬਾਤ ਆ। ਚਵਾਈ ਚੁਈ ਚੰਗੀ ਆ ਬਾਈ।
ਚਵਾਈ ਡਾਕਟਰ ਬਹੁਤ ਹੀ ਨਜਾਇਜ਼ ਚੰਗੀ ਆ। ਲੈ ਲੈ ਡਾਕਟਰ ਬਾਹਲੀਆਂ ਕਹਿੰਦੇ ਕਹਿੰਦਾ ਭਾਵੇਂ ਨਿਆਣਾ ਵੀ ਪਾਈ ਨਾ ਪਾਈ, ਕੋਈ ਚੱਕਰ ਹੀ ਨਹੀਂ।
ਲੈ ਬਾਈ, ਠੰਡੀ ਬਹੁਤ ਆ ਨਾ, ਜਿਵੇਂ ਮਰਜੀ ਬਾਈ। ਠੀਕ ਆ, ਕਹਿੰਦੀ ਕੁਛ ਨਹੀਂ ਹੈ ਨਾ ਗਰਮ ਵਾਲੀ। ਆਰਡਰ ਕਮਾਲ।
ਹਾਂ ਡਾਕਟਰ ਕੱਦ ਕੁੱਦ ਦਿਖਾ ਦੀ, ਕੱਦ ਸਾਰਿਆਂ ਦੇ ਪੂਰੇ ਡਬਲ ਹੈ, ਕੋਈ ਛੋਟੇ ਕੱਦ 'ਚ ਕੋਈ ਵੀ ਨਹੀਂ ਆਪਣੇ ਕੋਲੇ।
ਛੋਟੀ ਨਹੀਂ ਹੈਗੀ, ਕੱਦ ਬਈ ਫੁੱਲ ਆ।
ਹਾਂ
ਕਿਆ ਬਾਤ ਆ। ਬਰੀਡ ਵਾਈਜ਼ ਬਹੁਤ ਚੰਗੀ ਆ ਬੜ। ਕਿਉਂ ਬੱਚਾ ਹੀ ਮਗਰ ਬੱਚੀ ਨੂੰ ਜਨਮ ਦਿੱਤਾ, ਬੱਚੀ ਨੇ ਵੀ ਨਾਲ ਹੀ ਤਿਆਰ ਹੋਣਾ। ਚਵਾਈ ਦਿਖਾਉਣੇ ਆ ਬਈ। ਚੋਣ ਚੰਗਾ ਹਨਾ ਇਹਦਾ ਵੀ।
ਡਾਕਟਰ ਚੋਣ ਨਹੀਂ ਆਪਾਂ ਮਾੜਾ ਲੈਂਦੇ ਬਹਿੜਾਂ ਦਾ। ਲੈ
ਕਿਆ ਬਾਤ ਆ ਬਈ, ਲੈ ਚਵਾਈ ਬੜੀ ਚੰਗੀ ਆ ਬਈ।
ਇਹ ਦਿਖਾ ਦੀ, ਕੋਈ ਚੱਕਰ ਨਹੀਂ।
ਕੋਈ ਚੱਕਰ ਨੀ। ਲੈ ਬਈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕਰਮ ਵਾਲੀ ਨੇ ਹਿੱਲਣਾ ਭੋਰਾ ਨੀ।
ਲੈ
ਕਿਆ ਬਾਤ।
ਡਾਕਟਰ ਚੋਣ ਦਾ ਬੜਾ ਚੰਗਾ ਲੱਗਿਆ ਬਹਿੜਾਂ ਨੂੰ। ਲਓ
ਕਿਆ ਬਾਤ ਆ। ਗੰਨੇ ਵਰਗੀ ਧਾਰਾ ਹਨਾ।
ਹਾਂ ਡਾਕਟਰ ਲਓ।
ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ ਬਈ, ਕੋਈ ਚੱਕਰ ਹੀ ਨਹੀਂ। ਚਵਾਈ ਚ ਵੀ ਫੁੱਲ।
ਬਾਕੀ ਡਾਕਟਰ ਹੈ ਨਾ ਤਾਜ਼ੀਆਂ ਸੂਈਆਂ ਵੀਆਂ ਬਹਿੜਾਂ ਅਜੇ ਦੋ ਚਾਰ ਦਿਨ ਸਾਂਭਣਾਂਗਾ, ਬਹਿੜਾਂ ਨੇ ਬਣਨਾ ਬਹੁਤ ਆ। ਥਣ ਲੇਵੇ ਦੀ ਡਾਕਟਰ ਬਹੁਤ ਸਾਫ ਹੈ ਵੀ। ਬਾਕੀ ਦਿਖਾ ਦੇ ਨਿਸ਼ਾਨ ਤੋਂ ਮਾਰ ਕੇ, ਥਣ ਲੇਵਾ ਬਹੁਤ ਚੰਗਾ।
ਹਾਂ, ਆਰਡਰ ਬਹੁਤ, ਕਿਆ ਬਾਤ ਆ ਹਨਾ।
ਥਣ ਦੇਖੋ ਡਾਕਟਰ।
ਮੁੱਠੀ ਵਾਲਾ ਆਰਡਰ ਦੀ ਫਿਟਿੰਗ ਬੜੀ ਚੰਗੀ ਹੈ ਯਾਰ।
ਹਾਂ, ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਡਾਕਟਰ। ਆਰਡਰ ਆਏ ਆ ਬਹਿੜਾਂ ਦੇ, ਕਿਸੇ ਦਾ ਵੇਖੋ ਖਰਾਬ ਹੋਣਾ ਲੇਵੇ ਨੀ ਇਹਨਾਂ ਦਾ। ਹਾਂ, ਲੇਵੇ ਪੂਰੇ ਐਂ ਬੰਦ ਲੇਵੇ ਨੇ ਬਹਿੜਾਂ ਦਾ।
ਸਹੀ ਗੱਲ ਆ ਬਾਈ।
ਇਧਰੋਂ ਪਛਾਣ ਤੋਂ ਸਾਰੇ ਥਣ ਥੁਣ ਦੋਨੇ ਭਾਈ ਨਾਲਾਂ ਨੂਰਾਂ ਬਹੁਤ ਚੰਗੀਆਂ।
ਕਿਆ ਬਾਤ ਆ ਹਨਾ ਯਾਰ ਇਹ।
ਬਾਕੀ ਉਹ ਵੀ ਡਾਕਟਰ ਬਹਿੜਾਂ ਠੰਡੀਆਂ ਗਾਲੇ ਵਧੀਆ ਨੇ, ਕੋਈ ਵਾਸਤਾ ਹੀ ਲੈ, ਕੋਈ ਐ ਨਹੀਂ ਵੀ ਟਰੱਕ ਜੀ ਬਹਿੜ ਆ, ਚੰਗੀਆਂ ਬਹਿੜਾਂ।
ਸਹੀ ਗੱਲ ਆ ਬਾਈ। ਵੱਡੀ ਗੱਲ ਬੱਚਾ ਬਈ ਮਗਰ ਬੱਚੀ ਆ।
ਮਗਰ ਡਾਕਟਰ ਬੱਚੀ ਆ, ਬੱਚੀ ਹੈ ਬਹੁਤ ਕੁਆਲਿਟੀ ਵਾਲੀ।
ਮੁੱਲ ਜਾਇਜ਼ ਹੀ ਹੋਊ।
ਮੁੱਲ ਡਾਕਟਰ ਜਾਇਜ਼ ਕਰਾਂਗੇ। ਕੱਦ ਵੇਟ ਦਿਖਾ ਦੇ, ਕੱਦ ਇਹਦਾ ਵੀ ਪੂਰਾ, ਕੋਈ ਛੋਟੇ ਕੱਦ 'ਚ ਨਹੀਂ ਬੈੜ।
ਸਹੀ ਗੱਲ ਆ ਬਾਈ, ਫੁੱਲ ਲੱਗਾ।
ਇਹਦਾ ਬੰਦ ਤਾਜੀ ਸੂਈ ਕਰਕੇ ਮੜਾ ਦਿਖਾਉਂਦੀ ਹੈ, ਦੋ ਦਿਨ ਕੋਕਾ ਖਿੱਚਾ, ਤੀਜੇ ਦਿਨ ਕੋਖੀ ਚੱਕਦੀ ਹੈ। ਬਾਕੀ ਬੱਚੀ ਦਿਖਾ ਦੇ, ਬੱਚੀ ਬਹੁਤ ਚੰਗੀ ਹੈ।
ਬੱਚੀ ਬਹੁਤ ਚੰਗੀ ਆ, ਮੁੱਲ ਜਾਇਜ਼ ਹੋਊ।
ਇਹ ਜੀ ਬੱਚੀ ਡਾਕਟਰ ਟਾਮੀ ਬਹਿੜ ਹੀ ਦਿੰਦੀ ਹੈ।
ਸਹੀ ਗੱਲ ਆ।
ਤੇ ਕੱਲ ਦਾ ਡਾਕਟਰ ਹਰੇਕ ਨਾਲ ਟੀਕਾ ਚੰਗਾ ਭਰਾਉਂਦੇ ਨਹੀਂ, ਕੋਈ ਚਾਵਾਂ ਬੰਦਾ ਹੀ ਭਰਾਉਂਦਾ।
ਸਹੀ ਗੱਲ ਆ ਬਾਈ। ਅੱਗੇ ਵੀਰੇ 3 ਨੰਬਰ, ਇਹ ਵੀ ਸੂਈ ਵੀ ਆ।
ਇਹ ਵੀ ਤਾਜੀ ਸੂਈ ਹੈ ਡਾਕਟਰ, ਇਹਨੂੰ ਹੈਗਾ ਤੀਜਾ ਚੌਥਾ ਦਿਨ ਸੂਈ ਨੂੰ। ਮੰਨ ਆਪਣੇ ਕੋਲ ਇਹ ਵੀ ਰਾਤ ਹੀ ਆਈ ਹੈ ਬਹਿੜ।
ਠੀਕ ਆ।
ਇਹ ਕੱਲ ਆਪਣੇ ਕੋਲ ਦੁਪਹਿਰੇ ਜਾ ਰਹੀ ਸੀ, ਉਹ ਵੀ ਹੱਥ ਨਹੀਂ ਆਈ ਹੈ ਕੱਲ, ਉਹ ਹੱਥ ਨੂੰ ਰਾਤ ਸੂਈ ਹੈ।
ਠੀਕ ਆ।
ਇਹਨੂੰ ਅਜੇ ਚੌਥਾ ਕਰਨ ਤੀਜਾ ਦਿਨ ਸੂਈ ਨੂੰ ਆ।
ਬੱਚਾ ਕੀ ਹੈ ਬਾਈ?
ਇਹਦੇ ਮਗਰ ਬੱਚੀ ਹੈ ਡਾਕਟਰ।
ਬੱਚੀ ਚੰਗੀ ਆ ਨਾ।
ਬੱਚੀ ਡਾਕਟਰ ਚੰਗੀ ਆ, ਬੱਚੀ ਮੰਨ ਕੇ ਚੰਗੀ ਆ। ਹਾਂ
ਤੇ ਕਿੰਨੇ ਕੁ ਬੋਲੇ ਤੇ ਹੁਣ?
ਡਾਕਟਰ ਮੰਨ ਕੇ ਚੱਲੋ ਆਪਾਂ ਰਾਤ ਆਈ ਆਪਣੇ ਕੋਲ ਆਥਣੇ ਜੇ।
ਹੂੰ।
ਹੁਣ ਮਾਲਕਾਂ ਨੇ ਦੱਸਿਆ 15-16 ਕਿਲੋ, ਆਪਾਂ ਮੰਨ ਰਾਤ ਇਹਦਾ 5-6 ਕਿਲੋ ਕੱਢ ਕੇ ਲਿਆਏ।
ਠੀਕ ਆ।
ਹਾਂ, ਹੁਣ ਤੜਕੇ ਵੀ ਚੋਇਆ ਹੋਊ ਇਹਦਾ 4-5 ਕਿਲੋ ਦੁੱਧ।
ਹੂੰ। ਠੀਕ ਆ ਬਾਈ।
ਮੰਨ ਕੇ ਜਾਓ ਯਾਰ ਆਪਣੇ ਕੋਲੇ ਆ ਗਈ ਆ, ਗਾਂਹ ਤੋਂ ਦੂਜੇ ਜਿਹੜੇ ਘਰ ਮੰਨ ਲਓ ਦੁੱਧ ਤੇ ਆਉਂਦੇ ਹੀ ਨਹੀਂ। ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਸੀਲ ਠੰਡੀ ਇਹ ਵੀ ਬਹੁਤ ਹੈ, ਜਿਵੇਂ ਮਰਜ਼ੀ ਲੈ ਲੈ
ਹੂੰ। ਜਿਵੇਂ ਮਰਜ਼ੀ ਬਹਿ ਜਾ ਨਾ। ਲੈ ਬਾਈ ਚੋਣ ਦੇਖੋ ਥੋੜੀ ਪੂਰੀ, ਚੋਣ ਬੜਾ ਚੰਗਾ ਕਰਮ ਵਾਲੀ ਦਾ।
ਲੈ,
ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ।
ਜਿਵੇਂ ਮਰਜ਼ੀ ਡਾਕਟਰ ਬਹਿ ਜਾਓ, ਕੋਈ ਚੱਕਰ ਹੀ ਨਹੀਂ ਯਾਰ ਇਹਨਾਂ ਦਾ ਤਾਂ।
ਹੂੰ।
ਬਹਿਣਾ ਬਾਕੀ ਸੀਲ ਠੰਡੀਆਂ ਬਹਿਣਾ ਲੈ, ਬਾਹਲੀ ਨਜਾਇਜ਼ ਸੀਲ ਆ ਡਾਕਟਰ ਲੈ।
ਸੀਲ ਆ ਹਨਾ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ। ਲੈ ਚਵਾਈ ਚਵਾਈ ਚੈੱਕ ਕਰੋ ਬਈ।
ਲਓ ਡਾਕਟਰ, ਚਾਰੇ ਥਣਾਂ ਦੀ ਚਵਾਈ ਬਹੁਤ ਨਜਾਇਜ਼ ਚੰਗੀ ਹੈ, ਧਾਰ ਧੂਰ ਤਾਂ ਆਪਾਂ ਮਾੜੀ ਲੈਂਦੀ ਨਹੀਂ।
ਲੈ। ਹੂੰ।
ਲਓ
ਠੀਕ ਆ। ਲੈ ਬਈ ਚਵਾਈ ਚਵਾਈ ਪੂਰੀ ਚੰਗੀ ਆ ਹਨਾ, ਜਿਵੇਂ ਮਰਜ਼ੀ ਚੋਈ ਚੱਲ, ਵੱਡੀ ਗੱਲ ਠੰਡੀ ਸੀਲ ਆ।
ਜਿਵੇਂ ਮਰਜ਼ੀ ਡਾਕਟਰ ਭਾਵੇਂ ਬਿਨਾਂ ਲੈਣੇ ਤੋਂ ਚੋਈ ਚਾਹੇ, ਇਹਨੇ ਕਹਿਣੀ ਕੁਛ ਨਹੀਂ ਯਾਰ ਕਰਮ ਵਾਲੀ ਨੇ। ਬਾਕੀ ਤੂੰ ਹੱਥ ਨੂੰ ਦੇਖੀ ਡਾਕਟਰ ਨੇ ਬਹੁਤ ਬਣਨਾ।
ਹੂੰ। ਅਡਰ ਦੀ ਫਿਟਿੰਗ ਚੈੱਕ ਕਰੋ, ਕਿਆ ਬਾਤ।
ਹਾਂ, ਥਣ ਲੇਵਾ ਦਿਖਾਈ ਡਾਕਟਰ, ਥਣ ਥੁਣ ਬਹੁਤ ਚੰਗਾ ਲੱਗਿਆ ਲੈ।
ਹੂੰ।
ਬਾਕੀ ਇਹ ਹੱਥ ਨੂੰ ਡਾਕਟਰ ਦੇਖੀ ਬਣਦੀ, ਥਣ ਦੇਖੋ ਕਿੰਨਾ ਚੰਗਾ, ਜਿੱਧਰ ਦੀ ਮਰਜ਼ੀ ਬਹਿ ਜੀ, ਕੋਈ ਹਿੱਲ ਚੱਲ ਨਹੀਂ ਭੋਰਾ, ਕੋਈ ਉਹ ਨਹੀਂ ਬਹਿਰਾ।
ਕਿਆ ਬਾਤ ਆ ਹਨਾ। ਹੂੰ।
ਬਾਕੀ ਡਾਕਟਰ ਕੱਦ ਵਿੱਢ ਬਹੁਤ ਆ ਲੈ।
ਕੱਦ ਬਹੁਤ ਆ ਹਨਾ, ਸਹੀ ਗੱਲ ਆ ਬਈ,
ਹਾਂ, ਲੈ ਬਰਾਬਰ ਖੜ ਜਾ ਡਾਕਟਰ, ਕੱਦ ਦੱਸਦਾ ਇਹ ਵਾਕਈ ਚੰਗੀ ਆ।
ਵਾਕਈ ਚੰਗੀ ਆ ਹਨਾ, ਕੱਦ ਫੁੱਲ ਆ।
ਹਾਂ, ਬੱਚਾ ਵੀ ਮਗਰ ਵੀ ਬੱਚਾ ਮਨ ਬੱਚੀ ਆ, ਮੂੰਹ ਮੱਥਾ ਦਿਖਾ ਦੇ, ਸੋਹਣੀ ਸਾਣੀ ਬਹੁਤ ਆ ਡਾਕਟਰ ਬਹਿਰ ਦਾ।
ਲੈ। ਹੂੰ। ਸਹੀ ਗੱਲ ਆ, ਫੇਸ ਬੜਾ ਪਿਆਰਾ ਹਨਾ।
ਹਾਂ, ਕੋਈ ਡਰਨਾ ਨਹੀਂ, ਕੁਛ ਨਹੀਂ ਕਰਨਾ, ਗਾਲਾਂ ਕਰੀ ਜਾਂਦੀ ਮੌਜ ਨਾਲ।
ਤੋਰ ਦੋ ਮਾੜੀ ਜੀ। ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ ਬਈ, ਤੇ ਅਡਰ ਕਮਾਲ ਦਾ, ਥਣ ਬਹੁਤ ਚੰਗਾ ਬਈ।
ਬਾਕੀ ਵੱਡੀ ਗੱਲ ਕੀ ਆ ਡਾਕਟਰ, ਸੂਈਆਂ ਸਵਾਈਆਂ ਬਹਿਰੇ ਹੀ ਬਹੁਤ ਘੱਟ ਮਿਲਦੀਆਂ।
ਹੂੰ, ਸਹੀ ਗੱਲ ਆ।
ਹਾਂ, ਮੁੱਲ ਡਾਕਟਰ ਸਾਰਿਆਂ ਨਾਲ ਜਾਇਜ਼ ਕਰਾਂਗੇ ਆਪਾਂ, ਮੁੱਲ ਤਾਂ ਵੱਡਾ ਕਰਨਾ ਹੀ ਨਹੀਂ ਯਾਰ।
ਮੁੱਲ ਜਾਇਜ਼ ਹੀ ਹੋਊ। ਹੂੰ।
ਬਾਕੀ ਵਿਸ਼ਾਂਤ ਦਿਖਾ ਦੇ, ਲੇਵਾ ਦੇਖੋ, ਹੱਥ ਨੂੰ ਦੇਖੀ ਡਾਕਟਰ ਬਹਿਰ ਨਹੀਂ ਬਣਦੀ ਕਿਵੇਂ ਆ।
ਲੇਵਾ ਠੀਕ ਆ।
ਹਾਂ, ਬਾਕੀ ਵੱਡੀ ਬੁੱਢੀ ਬਹੁਤ ਹੈ, ਜੇ ਗਾਹਾਂ ਨੂੰ ਬੰਦਾ ਸਾਂਭਣ ਵਾਲਾ ਬਹਿ ਜਾ, 4 ਰੁਪਏ ਜੋੜਨ ਵਾਲੀ ਹੈ।
ਹੂੰ। ਸਹੀ ਗੱਲ ਆ। ਹੂੰ।
ਬਾਕੀ ਕੱਦ ਕੁੱਦ ਦੇਖ, ਨਸਲ ਨੁਸਲ ਦੇਖ, ਲੇਵਾ ਥਣ ਬਹੁਤ ਚੰਗਾ।
ਸਹੀ ਗੱਲ ਆ ਬਾਈ। ਚਵਾਈ ਵੀ ਚੰਗੀ ਆ ਨਾ।
ਚਵਾਈ ਡਾਕਟਰ ਸਾਰੀਆਂ ਬਹਿਰਾਂ ਦੀ ਇੱਟਾ ਪੂਰੀ ਯਾਰ, ਚੋਣ ਤਾਂ ਆਪਾਂ ਮਾੜਾ ਲੈਂਦੀ ਨਹੀਂ।
ਹੂੰ। ਠੀਕ ਹੈ ਜੀ।
ਹਾਂ, ਚੋਣ ਬਹੁਤ ਚੰਗਾ ਇਹਨਾਂ ਦਾ।
ਨਗ ਸੀ ਭਰਾ ਕੋਲੇ ਤਿੰਨ ਬਈ, ਤਿੰਨੇ ਹੀ ਤਾਜ਼ੀਆਂ ਸੂਈਆਂ ਨੇ ਤੇ ਦੋ ਮਗਰ ਵੱਛੀਆਂ ਨੇ, ਇੱਕ ਮਗਰ ਵੱਛਾ ਬਈ। ਵਹਿੜਾਂ ਤਿੰਨੇ ਹੀ ਚੰਗੀਆਂ ਨੇ ਬਈ, ਤੇ ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।